ਕਿਸਾਨ ਬਾਰਡਰ ਤੇ ਜ਼ਾਲਮ ਸਰਕਾਰ ਨੇ ਸ਼ਹੀਦ ਕਰਤਾ। ਇੱਕ ਤਾਂ ਕਿਸਾਨਾਂ ਕੋਲੇ ਕੋਈ ਅਸਲਾ ਨਹੀਂ, ਕੋਈ ਬਰੂਦ ਨਹੀਂ, ਕੋਈ ਟੈਂਕ ਨਹੀਂ, ਇੱਕ ਸਿਰਫ ਝੰਡਾ ਤੇ ਡੰਡਾ। ਜਿਹੜਾ ਸਰਕਾਰ ਨੂੰ ਝੰਡੇ ਤੇ ਇੱਕ ਡੰਡੇ ਤੋਂ ਇੰਨਾ ਡਰ ਸੀ, ਇੰਨਾ ਖੌਫ ਸੀ, ਜਿਹੜਾ ਇੱਕ ਨਿਹੱਥੇ ਨੌਜਵਾਨ ਤੇ ਗੋਲੀ ਚਲਾ ਕੇ ਉਸ ਨੂੰ ਸ਼ਹੀਦ ਕਰ ਦਿੱਤਾ।
ਇਸ ਸਮੇਂ ਅਸੀਂ Khanori Border ਦੇ ਉੱਪਰ ਮੌਜੂਦ ਹਾਂ, ਜਿੱਥੇ ਸ਼ੁਭਕਰਨ ਦੀ ਜਿਹੜੀ ਡੈੱਡ ਬਾਡੀ ਆ ਜਿਹੜੀ ਉਹ ਇੱਥੇ ਲਿਆਂਦੀ ਗਈ ਹੈ ਅੰਤਿਮ ਦਰਸ਼ਨ ਦੇ ਲਈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਸਮੇਂ ਸ਼ਹੀਦ ਕਹਿ ਸਕਦੇ ਹਾਂ ਸ਼ੁਭਕਰਨ ਸਿੰਘ ਅਮਰ ਰਹੇ ਦੇ ਜਿਹੜੇ ਨਾਅਰੇ
ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਸ਼ਹੀਦੋ ਤੁਹਾਡੀ ਸੋਚ ਤੇ ਨਾ। ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਜਿਹੜੇ
ਜਿਹੜੇ ਅੰਤਿਮ ਦਰਸ਼ਨਾਂ ਲਈ ਜਿਹੜੀ ਇਹ ਡੈੱਡ ਬੋਡੀ ਹੈ ਜਿਹੜੀ ਉਹ Khanori Border ਤੇ ਰੱਖੀ ਗਈ ਹੈ, ਕਿਉਂਕਿ 21 ਤਰੀਕ ਨੂੰ ਇਸੇ ਜਗ੍ਹਾ ਦੇ ਉੱਪਰ ਸ਼ੁਭਕਰਨ ਸਿੰਘ ਦੀ ਗੋਲੀ ਮਾਰ ਕੇ ਜਿਹੜੀ ਮੌਤ ਹੋਈ ਸੀ, ਗੋਲੀ ਲੱਗਣ ਨਾਲ ਮੌਤ ਹੋਈ ਸੀ। ਗੱਲਬਾਤ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋਗੇ ਅੱਜ ਅੰਤਿਮ ਦਰਸ਼ਨਾਂ ਲਈ ਰੱਖੀ ਗਈ ਹੈ ਬਾਡੀ?
ਬਾਈ ਜੀ, ਬਹੁਤ ਦੁੱਖ ਦੀ ਘੜੀ ਹੈ ਜੀ ਕਿਸਾਨਾਂ ਤੇ। ਕਿਸਾਨ ਬਾਰਡਰ ਤੇ ਜ਼ਾਲਮ ਸਰਕਾਰ ਨੇ ਸ਼ਹੀਦ ਕਰਤਾ। ਇੱਕ ਤਾਂ ਕਿਸਾਨਾਂ ਕੋਲੇ ਕੋਈ ਅਸਲਾ ਨਹੀਂ, ਕੋਈ ਬਰੂਦ ਨਹੀਂ, ਕੋਈ ਟੈਂਕ ਨਹੀਂ, ਇੱਕ ਸਿਰਫ ਝੰਡਾ ਤੇ ਡੰਡਾ। ਜਿਹੜਾ ਸਰਕਾਰ ਨੂੰ ਝੰਡੇ ਤੇ ਇੱਕ ਡੰਡੇ ਤੋਂ ਇੰਨਾ ਡਰ ਸੀ, ਇੰਨਾ ਖੌਫ ਸੀ, ਜਿਹੜਾ ਇੱਕ ਨਿਹੱਥੇ ਨੌਜਵਾਨ ਤੇ ਗੋਲੀ ਚਲਾ ਕੇ ਉਸ ਨੂੰ ਸ਼ਹੀਦ ਕਰ ਦਿੱਤਾ। ਐਦੂੰ ਮੰਦਭਾਗੀ ਘਟਨਾ ਕੋਈ ਨਹੀਂ ਹੋ ਸਕਦੀ। ਇੱਕ ਹਿੰਦੁਸਤਾਨ ਦਾ ਪਾਇਲਟ ਸੀ ਅਭਿਨੰਦਨ। ਪਾਕਿਸਤਾਨ ਨੂੰ ਲੋਕ ਮਾੜਾ ਕਹਿੰਦੇ ਆ, ਪਾਕਿਸਤਾਨ ਦੇ ਵਿੱਚ ਅਭਿਨੰਦਨ ਗਿਆ, ਅਭਿਨੰਦਨ ਨੂੰ ਪਾਕਿਸਤਾਨ ਸਰਕਾਰ ਨੇ ਹੱਥ ਵੀ ਨਹੀਂ ਲਾਇਆ, ਉਹਨੂੰ ਸਹੀ ਸਲਾਮਤ ਸਾਨੂੰ ਵਾਪਸ ਸੌਂਪਤਾ ਹਿੰਦੁਸਤਾਨ ਨੂੰ। ਇੱਕ ਹਿੰਦੁਸਤਾਨ ਦੇ ਟੁਕੜੇ ਵਿੱਚ ਹਰਿਆਣਾ ਸਰਕਾਰ ਆ, ਹਰਿਆਣਾ ਸਰਕਾਰ ਨੇ ਸਾਡਾ ਭਾਈ ਪ੍ਰਿਤਪਾਲ ਜਿਸ ਨੂੰ ਚੱਕ ਕੇ ਲੈ ਗਈ, ਉਸ ਦੀਆਂ ਲੱਤਾਂ ਬਾਹਾਂ ਤੋੜ ਕੇ, ਜਬਾੜੇ ਤੋੜ ਕੇ ਉਸ ਨੂੰ ਬੋਰੀ ਵਿੱਚ ਪਾ ਕੇ ਕੁੱਟਿਆ ਗਿਆ ਤੇ ਇੱਕ ਸਾਡਾ ਨੌਜਵਾਨ ਸ਼ੁਭਕਰਨ ਨੂੰ ਸ਼ਹੀਦ ਕਰ ਦਿੱਤਾ ਗੋਲੀ ਮਾਰ ਕੇ। ਦੱਸੋ ਵੀ ਪਾਕਿਸਤਾਨ ਚੰਗਾ ਜਾਂ ਹਿੰਦੁਸਤਾਨ? ਹਿੰਦੁਸਤਾਨ ਦੇ ਵਿੱਚ ਕਿਸਾਨਾਂ ਦੇ ਇੱਕ ਡੰਡੇ ਤੋਂ ਇੰਨਾ ਡਰ ਆ ਸਰਕਾਰ ਨੂੰ।
ਹਾਂਜੀ, ਕਿਵੇਂ ਦੇਖਦੇ ਹੋ ਤੁਸੀਂ ਹੁਣ ਅੰਤਿਮ ਦਰਸ਼ਨਾਂ ਲਈ ਡੈੱਡ ਬੋਡੀ ਰੱਖੀ ਗਈ ਹੈ, ਕਈ ਦਿਨਾਂ ਬਾਅਦ ਜਿਹੜਾ ਮਾਮਲਾ ਦਰਜ ਹੋਇਆ?
ਇਹ ਇੱਕ ਫਾਸੀਵਾਦੀ ਸਰਕਾਰ ਹੈ ਜਿਹੜੀ, ਉਹਦਾ ਰਵੱਈਆ ਜੀ ਇਹ। ਜਿਸ ਤਰ੍ਹਾਂ ਉਹ ਕਾਰਪੋਰੇਟ ਘਰਾਣਿਆਂ ਦੀ ਰਖੇਲ ਬਣੀ ਆ, ਉਹ ਰਖੇਲ ਦਾ ਜਿਹੜਾ ਕੰਮ ਆ ਉਹਨੇ ਕੀਤਾ। ਜਿੱਥੇ ਨੌਜਵਾਨ ਬੜੇ ਹੀ ਆਪਣੇ ਸ਼ਾਂਤਮਈ ਸੰਘਰਸ਼ ਕਰ ਰਹੇ ਸੀ, ਉੱਥੇ ਨੌਜਵਾਨਾਂ ਦੇ ਜਿਹੜਾ ਉਹਨਾਂ ਨੇ ਸਿੱਧੀ ਗੋਲੀ ਮਾਰ ਕੇ ਇਹ ਆਪਣੇ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਦੀ ਨੀਅਤ ਦੇ ਨਾਲ ਮਾਰੀ। ਸਾਡੇ ਨੌਜਵਾਨਾਂ ਦੇ ਵਿੱਚ, ਸਾਡੇ ਕਿਸਾਨਾਂ 'ਚ ਇੱਕ ਦਹਿਸ਼ਤ ਪਾਉਣ ਵਾਸਤੇ ਗੋਲੀ ਮਾਰੀ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਜਿਉਂ-ਜਿਉਂ ਇਸ ਲਹਿਰ ਨੂੰ ਕੋਈ ਦੱਬਣ ਦੀ ਕੋਸ਼ਿਸ਼ ਕਰੂਗਾ, ਇਹ ਲਹਿਰ ਤਿਉਂ-ਤਿਉਂ ਜਿਹੜੀ ਜਵਾਨ ਹੋ ਕੇ ਗਾਂਹ ਨੂੰ ਨਿਖਰੂਗੀ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਅੰਤਿਮ ਦਰਸ਼ਨਾਂ ਲਈ ਜਿਹੜੀ ਬਾਡੀ ਆ ਜਿਹੜੀ ਉਹ ਸ਼ੁਭਕਰਨ ਸਿੰਘ ਦੀ ਉਹ ਇੱਥੇ ਰੱਖੀ ਗਈ ਹੈਗੀ। ਇਸ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਸਤਨਾਮ ਵਾਹਿਗੁਰੂ ਦਾ ਜਿਹੜਾ ਜਾਪ ਆ ਜਿਹੜਾ ਉਹ ਹੋ ਰਿਹਾ ਹੈਗਾ ਤੇ ਸ਼ੁਭਕਰਨ ਸਿੰਘ ਦੀ ਜਿਹੜੀ ਤਸਵੀਰ ਹੈ ਜਿਹੜੀ ਉਹ ਜਗ੍ਹਾ ਦੇ ਉੱਪਰ ਲਗਾਈ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹੈਗੇ।
ਕਿ ਜਿਹੜੀ ਇਹ ਜਿਪਸੀ ਦੇ ਉੱਪਰ ਉਹਨਾਂ ਦੀ ਫੋਟੋ ਲਾ ਕੇ ਜਿਹੜੀ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਸ਼ੁਭਕਰਨ ਸਿੰਘ BKU Sidhupur. ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ। ਤੁਸੀਂ ਦੇਖ ਸਕਦੇ ਹੋਗੇ ਕਿ ਇੱਥੇ ਜਿਹੜੀ ਫੁੱਲਾਂ ਦੀ ਵਰਖਾ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਤੇ ਨਾਲ ਹੀ ਜਿਹੜੀ ਸ਼ੁਭਕਰਨ ਸਿੰਘ ਦੀ ਜਿਹੜੀ ਅੰਤਿਮ ਦੇਹ ਹੈ ਜਿਹੜੀ ਇੱਥੇ ਲਿਆਂਦੀ ਗਈ ਹੈ, ਉਸ ਦੇ ਉੱਪਰ ਜਿਹੜੀ ਝੰਡਾ ਪਾਉਣ ਦੀ ਜਿਹੜੀ ਰਸਮ ਆ ਜਿਹੜੀ ਉਹ ਨਾਲ ਦੀ ਨਾਲ ਹੋ ਰਹੀ ਆ। ਤੇ ਕੁਝ ਕਿਸਾਨ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਆਖਰਕਾਰ ਕਿਸ ਤਰ੍ਹਾਂ ਦੇਖਦੇ ਨੇ ਉਹ ਇਸ ਜਗ੍ਹਾ ਦੇ ਉੱਪਰ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਖਨੌਰੀ ਬਾਰਡਰ ਦਾ ਉਹ ਪੈਟਰੋਲ ਪੰਪ ਆ ਜਿਸ ਜਗ੍ਹਾ ਦੇ ਉੱਪਰ ਉਹਨਾਂ ਦੀ ਅੰਤਿਮ ਦੇਹ ਜਿਹੜੀ ਉਹ ਕੁਝ ਸਮੇਂ ਲਈ ਦਰਸ਼ਨਾਂ ਲਈ ਜਿਹੜੀ ਇਸ ਸਮੇਂ ਇੱਥੇ ਰੱਖੀ ਗਈ ਆ। ਵੱਡੀ ਗਿਣਤੀ 'ਚ ਕਿਸਾਨ ਲੀਡਰ ਨੇ ਜਿਹੜੇ ਉਹ ਇੱਥੇ ਮੌਜੂਦ ਨੇ ਤੇ ਇਸ ਐਂਬੂਲੈਂਸ ਦੇ ਵਿੱਚ ਜਿਹੜੀ ਉਹਨਾਂ ਦੀ ਬਾਡੀ ਆ ਜਿਹੜੀ ਉਹ ਰੱਖੀ ਗਈ ਹੈਗੀ। ਅੰਤਿਮ ਦਰਸ਼ਨ ਜਿਹੜੇ ਉਹ ਕੀਤੇ ਜਾ ਰਹੇ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਲੋਕ ਨੇ ਜਿਹੜੇ ਉਹ ਅੰਤਿਮ ਦਰਸ਼ਨ ਨੇ ਜਿਹੜੇ ਉਹ ਸ਼ੁਭਕਰਨ ਸਿੰਘ ਦੇ ਜਿਹੜੇ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਇਸ ਸਮੇਂ ਜਿਹੜੇ ਨਾਅਰੇ ਨੇ ਜਿਹੜੇ ਉਹ ਲੱਗ ਰਹੇ ਨੇ ਸ਼ੁਭਕਰਨ ਦੇ ਹੱਕ ਦੇ ਵਿੱਚ। ਅੰਤਿਮ ਦਰਸ਼ਨਾਂ ਦੇ ਲਈ ਜਿਹੜਾ ਇੱਥੇ ਬੋਡੀ ਨੂੰ ਜਿਹੜਾ ਰੱਖਿਆ ਗਿਆ ਹੈਗਾ। ਜਿਹੜੇ ਕਿਸਾਨ ਲੀਡਰ ਨੇ, ਨੇਤਾ ਨੇ ਜਿਹੜੇ ਉਹ ਇੱਥੇ ਮੌਜੂਦ ਨੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ 21 ਤਰੀਕ ਨੂੰ ਜਦੋਂ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਤਣਾਅ ਵਧਿਆ ਸੀ, ਜਦੋਂ ਤਣਾਅ ਹੋਇਆ ਸੀ, ਉਸ ਦੌਰਾਨ ਗੋਲੀ ਚੱਲਦੀ ਆ, ਗੋਲੀ ਚੱਲਣ ਦੇ ਨਾਲ ਸ਼ੁਭਕਰਨ ਸਿੰਘ ਦੀ ਮੌਤ ਹੋ ਜਾਂਦੀ ਆ। ਕਾਫੀ ਲੰਮਾ ਸਮਾਂ ਜਿਹੜਾ ਜੱਦੋ-ਜਹਿਦ ਤੋਂ ਬਾਅਦ ਜਦੋਂ ਕਿਸਾਨ ਜਥੇਬੰਦੀਆਂ ਨੇ ਸੰਘਰਸ਼ ਲੜਿਆ, ਉਹ ਅੜੇ, ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਹੋਣਾ ਚਾਹੀਦਾ। ਉਸ ਤੋਂ ਬਾਅਦ ਫਿਰ ਮਾਮਲਾ ਦਰਜ ਹੋਇਆ ਕੱਲ੍ਹ। ਉਸ ਤੋਂ ਬਾਅਦ ਹੁਣ ਜਿਹੜੀ ਉਹਨਾਂ ਦੀ ਜਿਹੜਾ ਪਾਰਥਿਵ ਸਰੀਰ ਆ ਜਿਹੜਾ ਉਹਨਾਂ ਦਾ ਹੁਣ ਉਹਨਾਂ ਦੇ ਪਿੰਡ ਬੱਲੋਂ ਲਿਜਾਇਆ ਜਾਵੇਗਾ, ਬਠਿੰਡਾ ਦੇ ਨਾਲ ਸੰਬੰਧਿਤ ਸੀ। ਐਂਬੂਲੈਂਸ ਤੁਸੀਂ ਦੇਖ ਸਕਦੇ ਹੋ ਕਿ ਹੁਣ ਇੱਥੋਂ ਰਵਾਨਾ ਹੋਈ ਹੈਗੀ ਜਿਹੜੀ। ਦੂਸਰੇ ਪਾਸੇ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜੇ ਆਪਾਂ ਗੱਲਬਾਤ ਕਰੀਏ, ਕਿਉਂਕਿ ਕਾਫੀ ਵੱਡਾ ਜਿਹੜਾ ਕਾਫਲਾ ਹੈਗਾ ਜਿਹੜਾ ਉਹ ਇਸ ਸਮੇਂ ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹੈਗਾ, ਜਿੱਥੇ ਲੋਕ ਨੇ ਜਿਹੜੇ ਅੰਤਿਮ ਦਰਸ਼ਨਾਂ ਦੇ ਲਈ ਜਿਹੜੇ ਇੱਥੇ ਰਸਤੇ ਦੇ ਵਿੱਚ ਜਿਹੜੇ ਖੜੇ ਨੇ, ਝੰਡੇ ਲੈ ਕੇ ਖੜੇ ਨੇ, ਕਿਉਂਕਿ ਹੁਣ ਇਸ ਤੋਂ ਜਿਹੜੀ ਬਾਡੀ ਆ ਜਿਹੜੀ ਹੁਣ ਉਹਨਾਂ ਦੇ ਪਿੰਡ ਵੱਲ ਨੂੰ ਜਿਹੜੀ ਉਹ ਬਾਡੀ ਜਿਹੜੀ ਰਵਾਨਾ ਕੀਤੀ ਜਾਏਗੀ। Vicky Bhullar, Punjab Tak, Khanauri border, Sangrur.